ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਅਸੀਂ ਦੂਣ ਸਵਾਏ ਹੋਏ ਅੱਜ ਸਾਡੇ ਸੰਘਰਸ਼ ਦੀ ਪੰਜਾਬ ਯੂਨੀਵਰਸਿਟੀ ਦੇ ਇੱਕ ਬਹੁ ਵੱਡੀ ਜੱਤ ਹੋਈ ਆ ਪਿਛਲੇ 27 ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਚੋਣਾਂ ਬਹਾਲ ਕਰਵਾਉਣ ਕਰਵਾਉਣ ਦੇ ਲਈ ਸੰਘਰਸ਼ ਚੱਲ ਰਿਹਾ ਸੀਗਾ 27 ਦਿਨਾਂ ਤੋਂ ਜਿਹੜੇ ਵਿਦਿਆਰਥੀ ਸੀ ਤੇ ਪੰਜਾਬ ਦੇ ਲੋਕ ਸੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੋਰਚਾ ਲਾ ਕੇ ਬੈਠੇ ਸੀਗੇ ਤੇ ਸੈਨੇਟ ਚੋਣਾਂ ਐਲਾਨ ਹੋ ਚੁੱਕੀਆਂ ਨੇ ਮੋਰਚੇ ਦੇ ਵਿੱਚ ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਯੂਨੀਵਰਸਿਟੀ ਪ੍ਰਸ਼ਾਸਨ ਕੋਲੋਂ ਵੀ ਆਰਸਿਸ ਕੋਲੋਂ ਵੀ ਕਿ ਮੋਰਚੇ ਦੇ ਵਿੱਚ ਪਾਰਟ ਪਾਇਆ ਜਾਵੇ ਪਰ ਸਾਰੀਆਂ ਚੀਜ਼ਾਂ ਸਫਲ ਨਹੀਂਆਂ ਮੋਰਚਾ ਬੜੀ ਚੜ੍ਹਦੀ ਕਲਾ ਦੇ ਵਿੱਚ ਰਿਹਾ ਪੰਜਾਬ ਯੂਨੀਵਰਸਿਟੀ ਦੇ ਸਾਰੇ ਵਿਦਿਆਰਥੀ ਚਾਹੀਏ ਕੀ ਪੰਜਾਬ ਤੋਂ ਹੋਵੇ ਹਰਿਆਣਾ ਹਿਮਾਚਲ ਰਾਜਸਥਾਨ ਯੂਪੀ ਦਿੱਲੀ ਤੋਂ ਹੋਵੇ ਕਿਸੇ ਵੀ ਸੂਬੇ ਤੋਂ ਵਿਦਿਆਰਥੀ ਹੋਵੇ ਚਾਹੇ ਲਦਾਖ ਤੋਂ ਹੋਵੇ ਨਾਰਥ-ਈਸਟ ਸਾਊਥ ਇੰਡੀਆ ਤੋਂ ਕਿਉਂ ਨਾ ਹੋਵੇ ਉਹਨਾਂ ਨੇ ਇਸ ਮੋਰਚੇ ਦੇ ਵਿੱਚ ਜਿਹੜੀ ਸ਼ਮੂਲੀਅਤ ਕੀਤੀ ਹੈ ਤੇ ਵਿਦਿਆਰਥੀਆਂ ਦੇ ਸੰਘਰਸ਼ ਦੀ ਇੱਕ ਬਹੁਤ ਵੱਡੀ ਜਤੂਈ ਆ ਅਸਲ ਦੇ ਵਿੱਚ ਸਾਰੀ ਜਿਹੜੀ ਮਸਲੇ ਦੀ ਜੜ ਆ ਉਹ ਪੰਜਾਬ ਰੀ ਆਰਗੇਨਾਈਜੇਸ਼ਨ ਐਕਟ 1966 ਵਾਲੀ ਆ ਉਹਦੇ ਨਾਲ ਹੀ ਜਿਹੜਾ ਇੱਕ ਹਿੰਦੁਸਤਾਨ ਦੇ ਵਿੱਚ ਕੋਸਾਈ ਫੈਡਰਲ ਸਟਰਕਚਰ ਲੱਗਿਆ ਹੋਇਆਗਾ ਜਿਦੇ ਵਿੱਚ ਜੜੀਆਂ ਪਾਵਰਸ ਨੇ ਉਹ ਸੈਂਟਰ ਕੋਲੇ ਵੱਧ ਨੇ ਉਹ ਕੋਸਾਈ ਫੈਡਰਲ ਵੀ ਨਾ ਹੋ ਗਿਆ ਕਿ ਯੂਨੀਟਰੀ ਸਿਸਟਮ ਆ ਜਿਦੇ ਵਿੱਚ ਵੱਧ ਅਧਿਕਾਰ ਉਹ ਕੇਂਦਰ ਕੋਲੇ ਹੁੰਦੇ ਆ ਸੈਂਟਰ ਕੋਲੇ ਹੁੰਦੇ ਸੂਬਿਆਂ ਦੇ ਵਿੱਚ ਫੈਸਲੇ ਆਣ ਪ੍ਰਤੀ ਮਤਲਬ ਵਿਦਿਆਰਥੀ ਜ ਅਤੇ ਬੰਦੀ ਸਾਥੇ ਕਹਿੰਦੀ ਆ ਕਿ ਵੀ ਫੈਡਰਲ ਸਟਰਕਚਰ ਇੰਪਲੀਮੈਂਟ ਹੋਣਾ ਚਾਹੀਦਾਗਾ ਖੁਦ ਮੁਖਤਿਆਰੀ ਹੋਣੀ ਚਾਹੀਦੀ ਆ ਸੂਬਿਆਂ ਕੋਲੇ ਵੱਧ ਅਧਿਕਾਰ ਹੋਣੇ ਚਾਹੀਦੇ ਆ ਜੇ ਸੂਬਿਆਂ ਕੋਲੇ ਵੱਧ ਅਧਿਕਾਰ ਹੋਣਗੇ ਤਾਂ ਕਦੇ ਬਿਹੜੀ ਜੋ ਸੋ ਇੱਕ ਵਾਰ ਫੇਰ ਤੋਂ ਸਾਰੇ ਵਿਦਿਆਰਥੀਆਂ ਨੂੰ ਤੇ ਸਾਰੇ ਲੋਕਾਂ ਨੂੰ ਜਿਹੜੇ ਇਸ ਮੂਰਤੀ ਦੇ ਵਿੱਚ ਪਹੁੰਚੇ ਆ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਕਰਦੇ ਆ ਖਾਸ ਕਰਕੇ ਆਪਾਂ ਕੀਏ ਪੰਜਾਬ ਦੇ ਲੋਕ ਤੇ ਪੂਰਬ ਦੇ ਏਰੀਏ ਦੇ ਲੋਕ ਜਿਨ੍ਹਾਂ ਨੇ ਦਿੱਲੀ ਇੱਥੇ ਲੰਗਰ ਦੀ ਸੇਵਾ ਕੀਤੀ ਆ ਤੇ ਹੋਰ ਵੀ ਪੰਜਾਬ ਦੇ ਕੋਨੇ-ਕੋਨੇ ਤੋਂ ਆਉਣ ਵਾਲੇ ਲੋਕ ਜਿਨ੍ਹਾਂ ਨੇ ਇੱਥੇ 400 400 ਕਿਲੋਮੀਟਰ ਤੋਂ ਲੰਗਰ ਦੀ ਸੇਵਾ ਭੇਜੀ ਦੁੱਧ ਦੀ ਸੇਵਾ ਭੇਜੀ ਆ ਰਸਦ ਦੀ ਸੇਵਾ ਭੇਜੀ ਆ ਆਉਣ ਵਾਲੇ ਸਮੇਂ ਦੇ ਵਿੱਚ ਵਿਦਿਆਰਥੀਆਂ ਤੇ ਬੰਦੀ ਸਾਥ ਜਿਹੜੀ ਪੰਜਾਬ ਦੇ ਵਿੱਚ ਲਾਬੰਦੀ ਕਰੂਗੀ ਲਾਬੰਦੀ ਕਰਕੇ ਅਗਲਾ ਸੰਘਰਸ਼ ਵਿੱਡੂਗ ਜਿਹਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਦੀ ਸੂਬਾ ਯੂਨੀਵਰਸਿਟੀ ਬਣਾਉਣਾ ਹੋਵੇ ਜਾਂ ਚੰਡੀਗੜ੍ਹ ਨੂੰ ਸੰਪੂਰਨ ਤੌਰ ਦੇ ਪੰਜਾਬ ਨੂੰ ਦੇਣਾ ਹੋਵੇ ਜਾਂ ਪੰਜਾਬ ਦੇ ਵਿੱਚ ਇੱਕ ਫੈਡਰਲ ਸਟਰਕਚਰ ਆ ਇੰਪਲੀਮੈਂਟ ਕਰਾਉਣਾ ਹੋਵੇ ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਹੋਵੇ ਵਿਦਿਆਰਥੀਆਂ ਦੇ ਬੰਦੀ ਸਾਥ ਆਉਣ ਵਾਲੇ ਦਿਨਾਂ ਦੇ ਵਿੱਚ ਕਰਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ